ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਜਣੇ ਸਹੀ ਹੋਵੋਗੇ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਰਾਈਟ ਨਾਓ ਮੈਂ ਸ਼ਿਪ ਤੇ ਆ, ਤੇ ਜੇ ਤੁਸੀਂ ਦੇਖਣਾ ਮੈਂ ਕਿ ਇੱਥੇ ਕਿਵੇਂ ਆਈ ਆ ਤਾਂ ਤੁਸੀਂ ਮੇਰੇ ਪੁਰਾਣੇ ਵਲੌਗਸ ਦੇਖ ਸਕਦੇ ਹੋ। ਤੇ ਅੱਜ ਹੈਗਾ ਆਪਣਾ day two without internet on the ship. ਤੇ ਮੈਂ ਅੱਜ ਬਹੁਤ ਛੇਤੀ ਉੱਠ ਚੁੱਕੀ ਹਾਂ ਕਿਉਂਕਿ ਸੱਬੀ ਦਾ ਕੰਮ ਹੁੰਦਾ ਚਾਰ ਵਜੇ, ਤੇ ਮੈਂ ਵੀ ਸੱਬੀ ਦੇ ਨਾਲ ਹੀ ਉੱਠ ਗਈ ਪੌਣੇ ਚਾਰ ਵਜੇ, ਤੇ ਆਪਾਂ ਬ੍ਰਸ਼ ਵਗੈਰਾ ਕਰਕੇ ਰੈਡੀ ਹਾਂ। ਤੇ ਹੁਣ ਮੈਂ ਸੱਬੀ ਕੋਲ ਜਾਊਂਗੀ। ਰੋਲਿੰਗ ਬਹੁਤ ਜ਼ਿਆਦਾ ਹੋ ਰਹੀ ਸੀ ਤਾਂ ਮੈਨੂੰ ਪਤਾ ਸੀ ਵੀ ਮੈਨੂੰ ਨੀਂਦ ਤਾਂ ਆਉਣੀ ਨਹੀਂ, ਤਾਂ ਮੈਂ ਸੋਚਿਆ ਵੀ ਕਿਉਂ ਨਾ ਸੱਬੀ ਦੇ ਨਾਲ ਹੀ ਕੰਮ ਤੇ ਚੱਲਿਆ ਜਾਵੇ, ਦੇਖਦੇ ਹਾਂ ਸਵੇਰ ਸਨਰਾਈਜ਼ ਹੁੰਦਾ ਹੁੰਦਾ ਆਪਾਂ ਬ੍ਰਿਜ ਤੋਂ। ਤੇ ਰਾਈਟ ਨਾਓ ਤਾਂ ਇਹੀ ਆ, ਰੋਲਿੰਗ ਵੱਧ ਰਹੀ ਹੈ ਵਿੱਚ ਵਿੱਚ, ਤਾਂ ਵੈਸੇ ਮੈਨੂੰ ਥੋੜ੍ਹਾ ਜਿਹਾ ਡਰ ਹੀ ਲੱਗਦਾ, ਤਾਂ ਮੈਂ ਸੱਬੀ ਕੋਲ ਹੀ ਜਾਣਾ ਪ੍ਰੈਫਰ ਕਰਦੀ ਹਾਂ। ਚਲੋ ਦੇਖਦੇ ਹਾਂ ਅੱਜ ਆਪਾਂ ਹੋਰ ਕੀ ਕੀ ਕਰਦੇ ਹਾਂ ਦਿਨ 'ਚ ਵਿਦਆਊਟ ਇੰਟਰਨੈਟ, ਕਿਵੇਂ ਲੰਘਦਾ ਆਪਣਾ ਦਿਨ।
ਸ਼ਿਪ ਦੀ ਜਿਹੜੀ ਲਾਈਟ ਆ, I don't know ਉਹਦੇ ਵਿੱਚ ਕੀ ਇਸ਼ੂ ਆ। ਇੱਥੇ ਮੇਰਾ ਡਰਾਇਰ ਨਹੀਂ ਚੱਲਦਾ ਪ੍ਰੋਪਰਲੀ, ਤਾਂ ਮੇਰੇ ਵਾਲ ਨੇ ਜਿਹੜੇ ਉਹ ਸਟਾਈਲ ਨਹੀਂ ਹੁੰਦੇ, ਤਾਂ ਆਪਾਂ ਗੁੱਤ ਕਰਕੇ ਹੀ ਰੱਖੀ ਦੀ ਆ ਤਾਂ ਕਿ ਇਹ ਖਿਲਰੇ ਨਾ ਰਹਿਣ।
ਪਹਿਲਾਂ ਤਾਂ ਫੋਨ ਦਾ ਕੈਮਰਾ ਉੱਤੇ ਹੋਣਾ ਚਾਹੀਦਾ ਜਿਹੜਾ ਤੁਹਾਡਾ ਥੱਲੇ ਆ।
ਨਾ ਲਓ, ਹੁਣ ਠੀਕ ਆ। ਹੁਣ ਆਪਾਂ ਟੇਢੇ ਨਾ ਹੋ ਗਏ ਕਿਤੇ ਪੁੱਠੇ ਸਿੱਧੇ।
ਹਾਂ ਹਾਂ, ਤੁਸੀਂ ਸ਼ਾਇਦ ਅੱਧੇ ਆਉਂਦੇ ਹੋਵੋ, ਦੇਖ ਲਓ ਇੱਕ ਵਾਰ।
ਨਹੀਂ, ਅੱਧੇ ਦੀ ਗੱਲ ਨਹੀਂ, ਕਿਤੇ ਪੁੱਠੇ ਸਿੱਧੇ ਨਾ ਹੋ ਜਾਈਏ, ਉੱਪਰ ਥੱਲੇ ਸਿਰ ਸਿਰ ਥੱਲੇ ਡਾਂਗਾ ਉੱਤੇ ਨਾ ਹੋ ਜਾਣ ਕਿਤੇ।
ਨਹੀਂ ਨਹੀਂ ਨਹੀਂ,
ਨਹੀਂ।
ਏਦਾਂ ਕਿੱਦਾਂ ਹੋ ਜਾਣਗੇ?
ਅੱਛਾ ਚਲੋ, ਹੁਣ ਦੱਸੋ।
ਕੀ ਦੱਸਾਂ?
ਨਾਰਥ ਕਿੱਥੇ ਹੁੰਦਾ, ਸਾਊਥ ਕਿੱਥੇ ਹੁੰਦਾ, ਈਸਟ ਤੇ ਵੈਸਟ ਕਿੱਥੇ ਨੇ?
ਨਾਰਥ ਉੱਤੇ ਆ, ਸਾਊਥ ਥੱਲੇ ਆ,
ਹੂੰ ਹੂੰ
ਈਸਟ ਇੱਧਰਲੇ ਪਾਸੇ ਆ ਲੈਫਟ, ਤੇ ਵੈਸਟ ਇੱਧਰ ਆ। ਜਾਂ ਮੈਂ ਵੈਸਟ ਇੱਧਰ ਆ, ਈਸਟ ਇੱਧਰ ਆ। ਨਾਰਥ ਤੇ ਸਾਊਥ ਤਾਂ ਪੱਕਾ ਮੇਰੇ ਨੂੰ ਹੰਡਰਡ ਪਰਸੈਂਟ ਸ਼ੋਰ ਆ। ਕੀ
ਨਾਰਥ ਸਾਊਥ ਸਹੀ ਆ ਤੁਹਾਡਾ।
ਵੈ ਈਸਟ ਇੱਧਰ ਆ, ਉਹ ਹਾਂ ਸੱਚ, ਈਸਟਰਨ ਸਟੇਟਸ ਕਹਿੰਦੇ ਆਪਾਂ ਇਹਨਾਂ ਨੂੰ, ਅਸਾਮ ਸੋਮ। ਈਸਟ ਇੱਧਰ ਆ, ਵੈਸਟ
ਹੂੰ
ਅੱਧੀਆਂ ਤਾਂ ਆਉਂਦੀ।
ਹੁਣ ਦੱਸੋ ਜੋ ਆਪਾਂ ਕਿੱਧਰ ਨੂੰ ਜਾ ਰਹੇ ਹਾਂ?
ਈਸਟ ਨੂੰ।
ਸ਼ਿਪ ਈਸਟ ਨੂੰ ਜਾ ਰਿਹਾ ਹੈ?
ਹਾਂ,
ਈਸਟ ਕਿੱਧਰ ਆ?
ਈਸਟ ਇੱਧਰ, ਅ- ਅਸਾਮ ਅਸੂਮ ਵੱਲ, ਸਾਊਥ ਈਸਟ ਜਾ ਰਹੇ ਹਾਂ ਆਪਾਂ।
ਡਿਗਰੀ ਡਿਗਰੀਜ਼ ਦੱਸੋ।
ਜ਼ੀਰੋ ਨਾਈਨ ਜ਼ੀਰੋ ਤਾਂ ਨਹੀਂ ਹੈਗਾ ਇਹ, ਇਹਦਾ ਡਿਗਰੀ ਮੈਨੂੰ ਲੱਗਦੀ ਹੈ zero one zero, zero one five
zero one five East ਹੁੰਦਾ ਫਿਰ?
ਡਿਗਰੀ ਦਾ ਨਹੀਂ ਮੈਨੂੰ ਪਤਾ, ਮੈਨੂੰ ਇੰਨਾ ਪਤਾ ਵੀ ਪਰਾਦੀਪ ਆ ਜਿਹੜਾ ਉਹ ਇੱਧਰਲੇ ਪਾਸੇ ਨੂੰ ਆ। ਹੈਗਾ ਇੱਧਰਲਾ ਨਹੀਂ ਹੈਗਾ ਯਾਰ। ਮੈਂ ਆਈ ਸੀ ਅੱਜ ਸਵੇਰੇ ਸਵੇਰੇ ਉੱਠ ਕੇ ਬ੍ਰਿਜ ਦੇ ਉੱਤੇ ਲਾਈਕ ਚਾਰ ਵਜੇ ਕਿ ਅੱਜ ਆਪਾਂ ਸਨਰਾਈਜ਼ ਦੇਖਾਂਗੇ ਤੇ you know ਇਸ ਸੱਬੀ ਦੇ ਨਾਲ ਸਵੇਰ ਸਵੇਰ ਸਨਰਾਈਜ਼ ਦੇਖੂੰਗੀ।
ਪਰ ਰੱਬ ਨੂੰ ਕੁਛ ਹੋਰ ਹੀ ਮਨਜ਼ੂਰ ਸੀ। ਵੈਦਰ ਹੈਗਾ ਜੀ ਆਪਣਾ ਰਫ, ਬੱਦਲਬਾਈ ਬਹੁਤ ਜ਼ਿਆਦਾ ਆ। ਸਨਰਾਈਜ਼ ਦਿਖੇ ਚਾਹੇ ਨਾ ਦਿਖੇ, ਪਰ ਮੈਨੂੰ ਡਰਾਇਆ ਪਿਆ ਵੈਦਰ ਨੇ, ਕਿਉਂਕਿ ਰੋਲਿੰਗ ਬਹੁਤ ਹੀ ਜ਼ਿਆਦਾ ਹੋ ਰਹੀ ਆ ਤੇ ਰੋਮਾਂਟਿਕ ਮੂਮੈਂਟਸ ਦੀਆਂ ਧੱਜੀਆਂ ਉੱਡ ਚੁੱਕੀਆਂ ਨੇ। ਹੁਣ ਤਾਂ ਬਸ ਡਰ ਹੀ ਲੱਗ ਰਿਹਾ ਮੈਨੂੰ, ਹੋਰ ਕੁਛ ਨਹੀਂ। ਹੋਪ ਸੋ ਮੈਂ ਇਸ ਚੀਜ਼ ਨਾਲ ਯੂਜ਼ ਟੂ ਹੋ ਜਾ, ਕਿਉਂਕਿ ਨਹੀਂ ਤਾਂ ਔਖਾ ਰਹੀ। It is hard. ਪਤਾ ਨਹੀਂ, ਕੱਲ ਮੈਂ ਨਾ ਘੰਟਾ ਦੋ ਘੰਟੇ ਬੈਠੀ ਬਸ ਖੜੀ ਸਮੁੰਦਰ ਨੂੰ ਦੇਖ ਰਹੀ ਸੀ, ਤਾਂ ਮੈਨੂੰ ਪਤਾ ਰਾਈਟ ਕਿ ਨਾਰਮਲ ਸ਼ਾਂਤ ਸਮੁੰਦਰ ਆ ਜਿਹੜਾ ਉਹ ਕਿੱਦਾਂ ਦਾ ਆ, ਹਨਾ? ਤੇ ਹੁਣ ਜਦ ਮੈਂ ਸਮੁੰਦਰ ਨੂੰ ਦੇਖ ਰਹੀ ਹਾਂ, ਸਮੁੰਦਰ ਥੋੜਾ acting up, like you know waves ਬਹੁਤ ਜ਼ਿਆਦਾ ਨੇ, ਛੱਲਾਂ ਬਹੁਤ ਜ਼ਿਆਦਾ ਨੇ, ਤਾਂ ਪਾਇਰੇਟਸ ਆਫ the Caribbean ਵਾਲਾ ਸਟਾਰਮ ਵਾਲੀ ਫੀਲਿੰਗ ਆ ਜਾਂਦੀ ਮੈਨੂੰ। ਸੋ ਬਸ ਮੈਂ ਤੁਹਾਨੂੰ ਦਿਖਾਉਂਦੀ ਹਾਂ ਮੈਂ ਕਿਸ ਚੀਜ਼ ਦੀ ਗੱਲ ਕਰ ਰਹੀ ਹਾਂ। I was talking about this. This not normal, uh, man.
ਹੁਣ ਜਦ ਮੈਂ ਆ ਸ਼ਿਪ ਹਿਲਦਾ ਦੇਖ ਰਹੀ ਹਾਂ ਤੇ ਸਮੁੰਦਰ ਨੂੰ ਦੇਖ ਰਹੀ ਹਾਂ, ਮੈਨੂੰ ਨਾ ਇਹ ਸੋਹਣਾ ਲੱਗ ਰਿਹਾ, ਪਰ ਉਸ ਟਾਈਮ ਮੇਰਾ ਜਿਹੜਾ ਕਲੇਜਾ ਸੀ ਉਹ ਮੂੰਹ 'ਚ ਆਇਆ ਪਿਆ ਸੀ, ਹੈ ਨਾ। ਮੈਨੂੰ ਨਾ ਚਾਰਲੀ ਚੈਪਲਿਨ ਦਾ ਇੱਕ ਕੋਟ ਆ, ਬਹੁਤ ਸਹੀ ਲੱਗਦਾ ਆ। ਉਹ ਕਹਿੰਦਾ ਆ ਕਿ "Life is a tragedy when seen in a close up, but a comedy in a long shot." ਜਦ ਆਪਾਂ ਕਿਸੇ ਵੀ ਹਾਰਡ ਸਿਚੁਏਸ਼ਨ 'ਚ ਹੁੰਦੇ ਆ ਨਾ, ਆਪਾਂ ਨੂੰ ਇੱਦਾਂ ਲੱਗਦਾ ਰਹਿੰਦਾ ਆ ਕਿ ਆਪਣੇ ਤਾਂ ਦੁੱਖਾਂ ਦਾ ਪਹਾੜ ਹੀ ਟੁੱਟ ਗਿਆ, ਪਤਾ ਨਹੀਂ ਕੀ ਹੋ ਗਿਆ ਆਪਣੇ ਨਾਲ, ਹੈ ਨਾ। ਤੇ ਜਦੋਂ ਚੀਜ਼ ਲੰਘ ਜਾਂਦੀ ਹੈ, ਜਦੋਂ ਸਮਾਂ ਲੰਘ ਜਾਂਦਾ ਆ, ਤਾਂ ਆਪਾਂ ਕਹਿ ਦਿੰਦੇ ਹਾਂ ਵੀ ਲੈ ਚੱਲ ਯਾਰ, ਏਡੀ ਵੀ ਵੱਡੀ ਗੱਲ ਨਹੀਂ ਸੀ। ਆਪਾਂ ਨੂੰ ਹਾਸਾ ਆਉਂਦਾ ਕਈ ਵਾਰ, ਹੈ ਨਾ, ਕਿ ਆਪਾਂ ਕਿੰਨਾ ਜ਼ਿਆਦਾ ਸਟ੍ਰੈਸ ਲਈ ਬੈਠੇ ਸੀ ਇੱਕ ਛੋਟੀ ਜਿਹੀ ਚੀਜ਼ ਦਾ। ਤਾਂ ਗੱਲ ਸਹੀ ਆ ਉਹਦੀ ਚਾਰਲੀ ਦੀ।
Low low pressure area likely to form ਲਿਖਿਆ ਹੋਇਆ।
ਕੀ ਦੇਖਿਆ ਤੁਸੀਂ ਹੁਣ ਹੁਣੇ? ਉਹ ਕੀ ਹੁੰਦਾ ਹੁਣ?
ਉਹ ਜਿਹੜਾ ਸਰਕਲ ਬਣਦਾ ਹੈ ਬੜਾ ਬੜਾ ਥੰਡਰਸਟਾਰਮ ਵਾਲਾ।
ਕਿਉਂ ਕਿਉਂ ਮੇਰੇ ਜਿਹੜੇ ਗਿਣਵੇਂ ਚੁਣਵੇਂ ਦਿਨ ਨੇ ਸ਼ਿਪ ਤੇ, ਪਲੀਜ਼ that should be ਸੁਖਦ ਸੱਬੀ, that should be ਸੁਖਦ।
ਤਿੰਨ ਦਿਨ ਤੱਕ ਆਪਾਂ ਨੇ ਪਹੁੰਚ ਜਾਣਾ ਪੋਰਟ ਤੇ।
ਮੈਨ,
Why are you sitting on the pilot chair?
ਮੈਨੂੰ ਕੀ ਪਤਾ, ਤੁਸੀਂ ਬਿਠਾਇਆ ਮੈਨੂੰ।
ਤੁਸੀਂ ਪਾਇਲਟ ਹੋ?
ਆਹੋ, ਪਾਇਲਟ।
ਹੂੰ।
ਕਾਹਤੇ ਬੈਠੀ ਆ ਮੈਂ?
ਕਿ ਤੁਸੀਂ ਪਾਇਲਟ ਹੋ?
ਆਹ ਰੋਲਿੰਗ ਦੇਖ ਕੇ ਤੁਸੀਂ ਇੰਨੀ ਫੋਟੋਗ੍ਰਾਫੀ ਕਾਹਤੇ ਕਰਨ ਲੱਗੇ ਹੋ? ਇਹ ਵਲੌਗ ਆ ਹੈ?
ਹੂੰ।
ਕਿਉਂ ਬੈਠੀ ਆ ਮੈਂ?
ਕਿਉਂਕਿ ਪਾਇਲਟ ਹੋ ਤੁਸੀਂ।
ਤੁਸੀਂ ਮੈਨੂੰ ਕਈ ਵਾਰ ਬਹੁਤ ਇਰੀਟੇਟ ਕਰਦੇ ਹੋ। ਸ਼ਾਂਤ ਨਹੀਂ ਅੱਜ ਸਮੁੰਦਰ, ਸ਼ਾਂਤ ਨਹੀਂ ਅੱਜ ਸਮੁੰਦਰ। ਆ ਦੇਖੋ ਨਾ ਮਗਰੋਂ ਕੀ ਹੋ ਰਿਹਾ। ਕੱਲ ਸ਼ਾਂਤ ਸੀ।
ਬਰੰਚ 'ਚ ਪੋਹਾ ਸੀ, ਉਹਦੇ 'ਤੇ ਸਬਜ਼ੀ ਤੇ ਦਾਲ ਵਗੈਰਾ ਪਾ ਕੇ ਆਪਾਂ ਇਹਦੀ ਚਾਟ ਬਣਾ ਲਈ ਤੇ ਨਾਲ ਕੀਵੀ ਤੇ ਸੈਲਡ ਸੀ ਤੇ ਦਹੀਂ ਸੀ।
ਲਾਂਡਰੀ ਵਗੈਰਾ ਕੀਤੀ ਆਪਾਂ ਨੇ ਤੇ ਲਾਂਡਰੀ ਕਰਕੇ ਬਸ ਸੁੱਤੀ ਪਈ ਸੀ ਮੈਂ। ਰੋਲਿੰਗ ਥੋੜ੍ਹੀ ਜ਼ਿਆਦਾ ਹੋ ਰਹੀ ਸੀ, ਤਾਂ ਸਵੇਰੇ ਥੋੜ੍ਹਾ ਮੇਰਾ ਸਿਹਤ ਨਹੀਂ ਸੀ ਠੀਕ ਹੈ ਨਾ, ਸੀ ਸਿਕਨੈਸ ਹੀ ਹੋ ਗਈ ਸੀ, ਪਰ ਹੁਣ ਬਾਡੀ ਅਡੈਪਟ ਕਰ ਰਹੀ ਆ। ਸੋ ਤੇ ਰੋਲਿੰਗ ਵੀ ਥੋੜ੍ਹੀ ਘੱਟ ਗਈ ਆ, ਤਾਂ I am okay, right? I am feeling better. ਤੇ ਇੱਕ ਮੈਂ ਤੁਹਾਨੂੰ ਬਹੁਤ ਇੰਟਰਸਟਿੰਗ ਗੱਲ ਦੱਸਦੀ ਹਾਂ। ਮੈਂ ਨਾ ਇੱਕ ਬੁੱਕ ਪੜ੍ਹ ਰਹੀ ਹਾਂ ਜਿਹਦਾ ਨਾਮ ਆ The Power of Your Subconscious Mind, ਤੇ ਨਿਚੋੜ ਉਹ ਬੁੱਕ ਦਾ ਇਹ ਆ ਕਿ ਜੋ ਵੀ ਤੁਸੀਂ ਚੀਜ਼ ਨੂੰ ਯਕੀਨ ਕਰੋਗੇ ਕਿ ਇਹ ਹੋ ਜੂਗੀ, ਤੇ ਤੁਹਾਡਾ ਸਬਕੌਂਸ਼ੀਅਸ ਮਾਈਂਡ ਇੰਨੀ ਪਾਵਰ ਰੱਖਦਾ ਆ ਕਿ ਉਹ ਚੀਜ਼ ਹੋ ਜੂਗੀ, ਹੈ ਨਾ। ਫੋਰ ਐਗਜ਼ਾਮਪਲ, ਮੰਨ ਲਓ ਤੁਹਾਨੂੰ ਕੋਈ ਬਿਮਾਰੀ ਆ ਤੇ ਤੁਸੀਂ ਸੋਚ ਰਹੇ ਹੋ ਵੀ ਹਾਂ, ਮੇਰੀ ਬਾਡੀ ਨੂੰ ਆਪਣੇ ਆਪ ਹੀਲ ਕਰ ਦੇਣਾ ਹੈ, ਮੇਰੀ ਬਾਡੀ ਨੂੰ ਆਪਣੇ ਆਪ ਠੀਕ ਕਰ ਦੇਣਾ, ਤਾਂ ਤੁਹਾਡਾ ਸਬਕੌਂਸ਼ੀਅਸ ਮਾਈਂਡ ਉਹਨੂੰ ਠੀਕ ਕਰ ਦੂਗਾ। ਬਸ ਤੁਸੀਂ ਉਹ ਚੀਜ਼ 'ਤੇ ਪੱਕਾ ਵਿਸ਼ਵਾਸ ਰੱਖਣਾ ਆ, ਮਤਲਬ ਤੁਹਾਨੂੰ ਸ਼ੱਕ ਨਹੀਂ ਹੋਣਾ ਚਾਹੀਦਾ ਵੀ ਕਰੂਗੀ ਬਾਡੀ ਠੀਕ ਕਿ ਨਹੀਂ। ਬਸ ਜੇ ਤੁਸੀਂ ਸਮਝ ਲਿਆ ਵੀ ਹਾਂ, ਇਹ ਹੋ ਜਾਣਾ ਆ ਕੰਮ, ਤਾਂ ਇਹ ਹੋ ਹੀ ਜਾਣਾ ਆ, ਹੈ ਨਾ। ਤੇ ਇਹਦੀ ਇੱਕ ਛੋਟੀ ਜਿਹੀ ਐਗਜ਼ਾਮਪਲ ਮੈਂ ਤੁਹਾਨੂੰ ਅੱਜ ਦੱਸਦੀ ਹਾਂ। ਸਵੇਰੇ ਜਦ ਮੈਂ ਸੱਬੀ ਨਾਲ ਵਾਚ 'ਤੇ ਗਈ ਤਾਂ ਬਹੁਤ ਹੀ ਜ਼ਿਆਦਾ ਰੋਲਿੰਗ ਹੋ ਰਹੀ ਸੀ, ਹੈ ਨਾ, ਤੇ ਉੱਪਰੋਂ ਦਿਖਦੀ ਵੀ ਬਹੁਤ ਜ਼ਿਆਦਾ ਆ ਬ੍ਰਿਜ ਤੋਂ, ਤੇ ਮੈਂ ਬਿਲਕੁਲ ਗੁੱਡ ਫੀਲ ਨਹੀਂ ਸੀ ਕਰ ਰਹੀ, ਮੈਨੂੰ ਡਰ ਵੀ ਲੱਗ ਰਿਹਾ ਸੀ ਤੇ ਮੈਨੂੰ ਬਹੁਤ ਵੋਮਿਟ ਟਾਈਪ ਵੀ ਫੀਲ ਹੋ ਰਿਹਾ ਸੀ, ਹੈ ਨਾ। ਤੇ ਸੱਬੀ ਮੈਨੂੰ ਕਹਿੰਦੇ ਕਿ ਆਹ ਪਾਇਲਟ ਚੇਅਰ ਆ, ਤੂੰ ਇਹ 'ਤੇ ਬਹਿ ਜਾ, ਤੈਨੂੰ ਇਹ 'ਤੇ ਬਹਿ ਕੇ ਠੀਕ ਹੋਊਗਾ, ਠੀਕ ਫੀਲ ਹੋਊਗਾ। ਮੈਂ ਕਿਹਾ ਕਿਉਂ? ਕਹਿੰਦੇ ਉੱਚੀ ਬਣਾਈ ਹੁੰਦੀ ਆ ਜਿਹੜੀ ਪਾਇਲਟ ਚੇਅਰ ਆ, ਉਹ ਉੱਚੀ ਸੀ, ਰਾਈਟ, ਵੀ ਇਹ ਉੱਚੀ ਬਣਾਈ ਹੁੰਦੀ ਆ ਬਾਕੀ ਚੇਅਰਸ ਨਾਲੋਂ ਤਾਂ ਕਿ ਬੰਦਾ ਰੋਲਿੰਗ ਨੂੰ ਜ਼ਿਆਦਾ ਫੀਲ ਨਾ ਕਰੇ ਤੇ ਬੰਦਾ you know ਇੱਦਾਂ ਵੋਮਿਟ ਟਾਈਪ ਫੀਲ ਨਾ ਕਰੇ। ਮੈਂ ਯਕੀਨ ਕਰ ਲਿਆ ਤੇ ਮੈਂ ਉਹ 'ਤੇ ਬਹਿ ਗਈ ਤੇ ਮੈਨੂੰ ਲੱਗਿਆ ਕਿ ਹਾਂ, ਠੀਕ ਆ ਨਾ, ਵੀ ਮੈਂ ਠੀਕ ਹੋ ਰਹੀ ਹਾਂ ਪਹਿਲਾਂ ਨਾਲੋਂ ਤੇ ਰੋਲਿੰਗ ਨਾਲ ਮੇਰੀ ਬਾਡੀ ਅਡੈਪਟ ਕਰ ਰਹੀ ਆ ਤੇ ਮੈਨੂੰ ਵੋਮਿਟ ਟਾਈਪ ਫੀਲ ਵੀ ਨਹੀਂ ਹੋ ਰਿਹਾ। ਤੇ ਫਿਰ ਸੱਬੀ ਮੇਰੀ ਵੀਡੀਓ ਬਣਾਉਣ ਲੱਗ ਗਏ ਉੱਥੇ ਬੈਠੀ ਦੀ, ਹੈ ਨਾ। ਤੇ ਸੱਬੀ ਨੂੰ ਮੈਂ ਕਿਹਾ ਮੈਂ ਇੱਥੇ ਕਿਉਂ ਬੈਠੀ ਹਾਂ? ਸੱਬੀ ਕਹਿਣਗੇ ਸੱਬੀ ਕਹਿਣ ਲੱਗੇ ਤੁਸੀਂ ਪਾਇਲਟ ਹੋ ਤਾਂ ਬੈਠੇ। ਤੇ ਸੱਬੀ ਮੰਨਣ ਹੀ ਨਾ, ਹੈ ਨਾ, ਮਤਲਬ ਸੱਬੀ ਉਹ ਚੀਜ਼ ਸੱਬੀ ਉਹ ਚੀਜ਼ ਕਹਿਣ ਹੀ ਨਾ ਜਿਹੜੀ ਚੀਜ਼ ਮੈਨੂੰ ਉਹਨਾਂ ਨੇ ਕਹਿ ਕੇ ਉੱਤੇ ਬਿਠਾਇਆ ਸੀ। ਫਿਰ ਮੈਨੂੰ ਸ਼ੱਕ ਹੋਇਆ, ਮੈਂ ਕਿਹਾ ਸੱਬੀ ਨੇ ਮੈਨੂੰ ਝੂਠ ਬੋਲ ਕੇ ਤਾਂ ਨਹੀਂ ਕਿਤੇ ਉੱਤੇ ਬਿਠਾਤਾ, ਹੈ ਨਾ। ਤੇ ਉਹੀ ਗੱਲ ਹੋਈ, ਸੱਬੀ ਨੇ ਮੈਨੂੰ ਝੂਠ ਬੋਲ ਕੇ ਉਹਦੇ ਉੱਤੇ ਬਿਠਾਇਆ ਸੀਗਾ। ਇੱਦਾਂ ਦਾ ਕੁਛ ਨਹੀਂ ਸੀਗਾ ਕਿ ਉਹਦੇ ਉੱਚੀ ਪਾਇਲਟ ਚੇਅਰ ਉੱਚੀ ਆ ਤਾਂ ਮੈਂ ਉਹ 'ਤੇ ਬੈਠੂੰਗੀ ਤਾਂ ਮੈਨੂੰ ਰੋਲਿੰਗ ਘੱਟ ਫੀਲ ਹੋਊਗੀ। ਪਰ ਮੇਰੇ ਸਬਕੌਂਸ਼ੀਅਸ ਮਾਈਂਡ ਨੇ ਯਕੀਨ ਕਰ ਲਿਆ ਸੱਬੀ ਦੀ ਗੱਲ 'ਤੇ ਤੇ ਉਹ ਓਕਣੇ ਵਰਕ ਕਰਨ ਲੱਗ ਗਿਆ। ਸੋ ਜਿਹੜੀ ਚੀਜ਼ ਆਪਾਂ ਸੋਚਦੇ ਆ ਨਾ ਯਕੀਨ ਨਾਲ ਰੱਖ ਕੇ, ਉਹ ਚੀਜ਼ ਹੋ ਜਾਂਦੀ ਆ। ਤੋ ਇਹੀ ਆ ਕਿ ਗੁੱਡ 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 ਚੀਜ਼ਾਂ ਸੋਚੋ, ਚੰਗੀਆਂ ਚੀਜ਼ਾਂ ਸੋਚੋ, ਕਿਉਂਕਿ ਜੇ ਸ਼ਾਇਦ ਆਪਾਂ ਮਾੜੀਆਂ ਸੋਚਾਂਗੇ ਤਾਂ ਮਾੜੀਆਂ ਵੀ ਹੋ ਸਕਦੀਆਂ ਨੇ। ਰੋਟੀ ਪਾਣੀ ਆਪਾਂ ਖਾ ਲਿਆ ਆ। ਤੇ ਕੀ ਰਿਪੋਰਟ ਆ ਵੈਦਰ ਦੀ? ਰੋਲਿੰਗ ਤਾਂ ਹਜੇ ਤੱਕ ਨਹੀਂ ਹਟੀ। ਤੁਸੀਂ ਮੈਨੂੰ ਸਵੇਰੇ ਕਿਹਾ ਸੀਗਾ ਕਿ ਰੋਲਿੰਗ ਹਟ ਜਾਣੀ ਹੈ।
ਹਟ ਜਾਣੇ ਰੋਲਿੰਗ, ਬਸ ਹੁਣ ਹਟਣ ਵਾਲੀ ਹੋਆ। ਉਹਦੇ ਬੋਤਲ ਫਟਦੀ ਜਾਂਦੀ।
ਇਹ ਬਹੁਤ ਹਿੱਲ ਰਿਹਾ ਸ਼ਿਪ, ਬਹੁਤ ਜ਼ਿਆਦਾ ਹਿੱਲ ਰਿਹਾ ਸ਼ਿਪ। ਤੇ ਮੇਰਾ ਸਰਦਾਰ ਮੈਨੂੰ ਕੱਲ
ਤੁਹਾਡਾ ਭਲਾ ਬੋਤਲ ਕਿੱਧਰ ਭੱਜ ਗਈ ਫੇਰ?
ਲਾਈਕ ਚੀਜ਼ਾਂ ਰੁੜਦੀਆਂ ਫਿਰ ਰਹੀਆਂ ਨੇ ਕੈਬਿਨ ਦੇ ਵਿੱਚ, it is like normal now. ਤੇ ਕੱਲ ਸ਼ਾਮ ਦੇ ਮੈਨੂੰ ਲਾਰੇ ਲਾ ਰਹੇ ਨੇ ਵੀ ਹੁਣ ਦੋ ਘੰਟੇ ਚ ਰੋਲਿੰਗ ਹਟ ਜਾਣੀ ਆ, ਤਿੰਨ ਘੰਟੇ ਚ ਹਟ ਜਾਣੀ ਆ, ਪਰ ਹਟ ਨਹੀਂ ਰਹੀ ਰੋਲਿੰਗ, ਜਮਾ ਹੀ ਨਹੀਂ ਹਟ ਰਹੀ, ਵੱਧ ਰਹੀ ਆ ਸਗੋਂ। ਤੇ
ਨਹੀਂ ਨਹੀਂ, ਵੱਧ ਨਹੀਂ ਰਹੀ ਹੈਗੀ, ਸੱਚੋਂ ਘਟ ਰਹੀ ਆ।
ਅਗੇਨ ਅਗੇਨ ਝੂਠ ਬੋਲ ਆਹ ਪੱਗ ਬੋਤਲਾਂ ਤਾਂ ਰੁੜਦੀਆਂ ਫਿਰਦੀਆਂ ਨਹੀਂ ਸੀਗੀਆਂ ਇਹਦੀ।
ਤੇ ਮਾੜੀ ਮੋਟੀ ਤਾਂ ਰੁੜਦੀ ਨੇ, ਮਾੜਾ ਮੋਟਾ ਹੁੰਦਾ ਏ।
ਤੇ ਪਤਾ ਨਹੀਂ ਰੋਲਿੰਗ ਨਾਲ ਇਦਾਂ ਮਨ ਅਜੀਬ ਜਿਹਾ ਹੋਇਆ ਪਿਆ ਮੇਰਾ, ਤਾਂ ਜੀ ਨਹੀਂ ਲੱਗ ਰਿਹਾ ਜੀ। ਪਤਾ ਨਹੀਂ ਮੈਨੂੰ Instagram ਦੇਖਣ ਨੂੰ ਨਹੀਂ ਮਿਲਿਆ ਜਾਂ you know internet ਨਹੀਂ ਹੈਗਾ, ਤਾਂ ਸੈਡ ਸੈਡ ਜਿਹਾ ਮਨ। ਅੱਜ ਮੈਂ ਸੱਚੀ ਪੰਕਜ ਉਦਾਸ ਹੋ ਚੁੱਕੀ ਹਾਂ।
Welcome ਵਾਲੇ।
ਨਹੀਂ, ਸਿੰਗਰਸ ਕਿੰਗ। ਤੇ ਬਸ ਇਹੀ ਸੀ ਅੱਜ ਦਾ ਦਿਨ। ਮੈਂ ਕਿਸੇ ਦੀ ਵੀਡੀਓ ਦੇਖੀ ਸੀ, ਉਹ ਕਹਿੰਦੇ ਆਪਣਾ ਦਿਮਾਗ ਡੀਟੌਕਸ ਕਰੋ ਤੇ ਇੰਟਰਨੈਟ ਲਾਈਕ ਸੋਸ਼ਲ ਮੀਡੀਆ ਘੱਟ ਚਲਾਓ। ਮੈਨੂੰ ਲੱਗਦਾ ਹੁਣ ਉਹ ਡੀਟੌਕਸ ਹੋ ਰਿਹਾ ਦਿਮਾਗ ਤੇ ਨਸ਼ੇੜੀਆਂ ਵਾਂਗੂ, you know ਐਂ ਹੋ ਰਿਹਾ ਵੀ ਕੁਛ ਮਿਸਿੰਗ ਆ ਲਾਈਫ ਚੋਂ। ਬਟ ਇਹ ਵੀ ਇੱਕ ਐਕਸਪੀਰੀਅੰਸ ਆ। ਸੋ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਿਓ। ਕਿੱਥੇ ਪਹੁੰਚ ਗਏ ਆਪਾਂ ਵੈਸੇ?
ਉਨੱਤੀ ਤਰੀਕ ਨੂੰ ਸਵੇਰੇ ਦੋ ਤਿੰਨ ਵਜੇ ਤੱਕ ਪਹੁੰਚ ਜਾਂਗੇ।
ਹਾਂ, ਪੋਰਟ ਤੇ ਲੱਗ ਜਾਂਗੇ। ਤਾਂ ਅੱਜ ਕਿੰਨੀ ਆ?
ਛੱਬੀ ਆ।
ਓ, ਦੋ ਦਿਨ ਹਜੇ ਹੋਰ ਹੋਰ ਨੇ। ਹੋਪ ਸੋ ਕਿ ਰੋਲਿੰਗ ਘੱਟ ਜਵੇ ਤਾਂ ਸ਼ਾਇਦ ਥੋੜਾ ਨਾਰਮਲ ਹੋ ਜਾਣ ਚੀਜ਼ਾਂ। ਇੰਟਰਨੈਟ ਵਗੈਰਾ ਦੀ ਤਾਂ ਕੋਈ ਆਸ ਨਹੀਂ ਹੈਗੀ ਉਨੱਤੀ ਤਰੀਕ ਤੱਕ। ਸੋ that's it. ਮੇਰਾ ਘਰ ਵਾਲਾ ਮੇਰੀ ਐਂਟਰਟੇਨਮੈਂਟ ਦਾ ਹੀਲਾ ਕਰ ਰਿਹਾ। ਕੀ ਕਰ ਰਹੇ ਹੋ ਤੁਸੀਂ?
ਮੈਂ ਤਾਸ਼ ਲੱਭਣ ਲੱਗਿਆ, ਊਨੋ ਲੱਭਣ ਲੱਗਿਆ ਮੈਂ।
ਓਕੇ, ਲੈ ਕੇ ਆਏ ਹੋ ਜੀ ਤੁਸੀਂ?
ਓਕੇ। ਕਾਰਡ ਥਰਡ ਇੰਜੀਨੀਅਰ ਸੁੱਤਾ ਪਿਆ ਸੀਗਾ।
ਕੀ ਕਰ ਲਾਂਗੇ ਆਪਾਂ? ਹਾਂ
ਮੈਂ ਨੌਕ ਕੀਤਾ, ਉਹਨੇ ਖੋਲਿਆ ਨਹੀਂ ਹੈਗਾ। ਮੈਂ ਹਲਕਾ ਜਿਹਾ ਦਰਵਾਜ਼ਾ ਖੋਲਿਆ, ਕਾਰਡ ਚੱਕੇ, ਦਰਵਾਜ਼ਾ ਬੰਦ ਕਰਕੇ ਆ ਗਿਆ ਚੁੱਪ ਕਰਕੇ।
ਹਾਂ, ਹਾਏ,
ਸਵੇਰੇ ਦੇਖੋ ਉਹਨੇ ਕਿਹੜੇ ਕਾਰਡ ਕਿੱਥੇ ਗਏ ਮੇਰੇ।
ਚੋਰੀ! ਕਿਹਨੇ ਦੱਸਿਆ ਤੈਨੂੰ?
ਮੈਨੂੰ ਸਹੀ ਨੇ ਦੱਸਿਆ, ਕਹਿੰਦਾ ਥਰਡ ਇੰਜੀਨੀਅਰ ਕੋਲ ਹੋਣਗੇ। ਕਹਿੰਦਾ ਉਹ ਸੁੱਤਾ ਪਿਆ ਹੋਣਾ, ਰਾਤ ਨੂੰ ਬਾਰਾਂ ਵਜੇ ਆਉਣਾ ਨਾ ਵਿਚਾਰੇ ਨੇ। ਮੈਂ ਡਿਸਟਰਬ ਵੀ ਨਹੀਂ ਕਰ ਚੰਗਾ ਲੱਗਦਾ ਸੀ। ਚੁੱਪ ਚਾਪ ਖੋਲਿਆ, ਕਾਰਡ ਚੱਕੇ, ਆਪਣਾ ਆ ਗਿਆ ਵਾਪਸ। ਖਤਮ।
ਆਪਾਂ ਸੀਪ ਖੇਲਾਂਗੇ ਹੁਣ।
ਹੂੰ ਚਲੋ
ਪੁਰਾਣੇ ਰਿਜ਼ੋਰਟਸ ਤੇ ਆਪਾਂ ਦੁਬਾਰਾ ਹੋ ਚੁੱਕੇ ਆ, ਇੰਟਰਨੈਟ ਹੈ ਨਹੀਂਗਾ। ਸੱਬੀ ਤਾਸ਼ ਲੱਭ ਕੇ ਲੈ ਕੇ ਆਏ ਨੇ ਤੇ ਮੈਂ ਇੰਨੀ ਤੇਜ਼ ਆ ਬੁੱਕ ਪੜ੍ਹੀ ਆ, ਇਹਦੇ ਮੇਰੇ ਤਿੰਨ ਚੈਪਟਰ ਰਹਿੰਦੇ ਸੀ। ਜਿੰਨੀ ਮੈਂ ਕਹਿੰਦੀ ਆ ਮੈਂ ਇਹ ਪੰਜ ਮਹੀਨਿਆਂ 'ਚ ਪੜ੍ਹੀ ਹੋਣੀ ਆ, ਇੰਨੀ ਇੰਨੀ ਬੁੱਕ ਮੈਂ ਇੱਥੇ ਆ ਕੇ ਮੁਕਾਤੀ। ਇੰਨੀ ਇੰਨੀ ਐਵਰੇਜ ਸੀਗੀ। ਤੇ ਹੁਣ ਇਹਦੇ ਦੋ ਪੇਜ ਰਹਿ ਗਏ, ਇਹ ਮੈਂ ਮੁਕਾ ਦੇਣੀ ਆ। ਤੇ ਇਹ ਮੈਂ ਮੁਕਾ ਤਾਂ ਨਹੀਂ ਸੀ ਰਹੀ ਕਿਉਂਕਿ ਮੇਰੇ ਕੋਲ ਕੁਛ ਹੋਰ ਹੈ ਨਹੀਂ ਸੀ ਪੜ੍ਹਨ ਨੂੰ, ਪਰ ਹੁਣ ਮੈਨੂੰ ਇੱਕ ਹੋਰ ਬੁੱਕ ਮਿਲ ਗਈ ਆ, ਤਾਂ ਅੱਜ ਆਪਾਂ ਨੇ ਇਹ ਮੁਕਾ ਦੇਣੀ ਆ ਤੇ ਫਿਰ ਆਪਾਂ ਪੜਾਂਗੇ ਆਹ ਦਾ ਪਾਵਰ ਆਫ ਨਾਓ। ਤੇ ਦੇਖਦੇ ਆ ਇਹ ਕਿੱਦਾਂ ਦੀ ਆ। ਜਿਸ ਹਿਸਾਬ ਦੀ ਇੱਥੇ ਕੁਛ ਕਰਨ ਨੂੰ ਨਹੀਂ ਹੁੰਦਾ, ਮੈਨੂੰ ਲੱਗਦਾ ਇਹ ਵੀ ਮੈਂ ਛੇਤੀ ਮੁਕਾ ਦੂੰਗੀ। ਸੋ ਚਲੋ, ਇਹ ਤਾਂ ਗੁੱਡ ਚੀਜ਼ ਹੋਈ ਕਿ ਰੀਡਿੰਗ ਦੀ ਸਪੀਡ ਬਣ ਰਹੀ ਆ, ਰੀਡਿੰਗ ਦੀ ਹੈਬਿਟ ਗੁੱਡ ਬਣ ਰਹੀ ਆ। ਹੁਣ ਆਪਾਂ ਖੇਲਾਂਗੇ ਤਾਸ਼, ਸ਼ੀਪ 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 ਨਹੀਂ, ਸੀਪ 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 ਸੀਪ। Thank you, bye, good night. Like, share ਤੇ ਸਬਸਕ੍ਰਾਈਬ।
ਬਾਏ।